ਲੱਗ ਜਾਵੇ, ਹਯਾਤੀ ਪੰਜਾਬੀ ਬਣ ਜਾਵੇ। ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਹ ਨਿਚੋੜ ਲਾਂ, ਜੇ ਇੱਥੋਂ ਕਦੀ ਰਾਵੀ। ਤੇਰੀ ਦੀਦ ਬਾਝੋਂ ਅੱਖੀਆਂ ਤਿਹਾਈਆਂ ਰਾਂਝਣਾ ਵੇ, ਤੇਰੀ ਦੀਦ ਬਾਝੋਂ, ਤੇਰੀ ਦੀਦ ਬਾਝੋਂ ਅੱਖੀਆਂ ਤਿਹਾਈਆਂ ਰਾਂਝਣਾ ਵੇ, ਤੇਰੀ ਦੀਦ ਬਾਝੋਂ। ਸਾਥੋਂ ਚੱਲੀਆਂ ਨੀ ਜਾਂਦੀਆਂ, ਚੱਲੀਆਂ ਨੀ ਜਾਂਦੀਆਂ ਜੁਦਾਈਆਂ ਰਾਂਝਣਾ ਵੇ, ਤੇਰੀ ਦੀਦ ਬਾਝੋਂ। ਹਾਂਜੀ, ਮੇਰਾ ਨਾਮ ਸ਼ਰਨਪ੍ਰੀਤ ਸਿੰਘ।
ਭਾਜੀ, ਗਾਉਣ ਦਾ ਸ਼ੌਂਕ ਕਦੋਂ ਪਿਆ?
ਗਾਉਣ ਦਾ ਸ਼ੌਂਕ ਤਾਂ ਬਚਪਨ ਤੋਂ ਸੀ। ਬਸ ਫੈਮਿਲੀ ਦੇ ਜਿੱਦਾਂ ਫਾਦਰ ਸਾਹਿਬ ਕਵੀਸ਼ਰੀ ਕਰਦੇ ਸੀ, ਉਹਨਾਂ ਤੋਂ ਹੀ ਦੇਖ ਕੇ, ਘਰ ਦਾ ਮਾਹੌਲ ਹੀ ਇਵੇਂ ਦਾ ਸੀ ਵੀ ਗਾਉਣ ਦਾ ਸ਼ੌਂਕ ਪੈ ਗਿਆ।
ਕਿਹੜੀ ਉਮਰ ਦੇ ਵਿੱਚ ਸ਼ੌਂਕ ਪਿਆ?
ਸ਼ੌਂਕ ਤਾਂ ਲਾ ਲਓ ਤੁਸੀਂ ਮੈਂ 4-5 ਸਾਲ ਦੇ ਸਮਥਿੰਗ, ਉਦੋਂ ਤੋਂ ਹੀ ਗਾਉਣ ਦਾ ਸ਼ੌਂਕ ਬਸ। ਕਾਲਜ ਵਿੱਚ ਜਾ ਕੇ ਵੀ ਫੇਮਸ ਬਸ ਇਸੇ ਚੀਜ਼ 'ਚ ਹੀ ਰਹੇ।
ਕਾਲਜ ਵੀ ਸੁਣਦੇ ਰਹੇ ਤੁਹਾਡੇ ਕੋਲ ਗਾਣੇ?
ਹਾਂਜੀ। ਸਕੂਲ ਟਾਈਮ ਵੀ, ਕਾਲਜ ਟਾਈਮ ਵੀ ਬਸ ਇਸੇ ਚੀਜ਼ 'ਚ ਫੇਮਸ ਰਹੇ ਜ਼ਿਆਦਾ ਵੀ ਬੱਚੇ ਗਾਉਂਦੇ ਰਹੇ ਆ। ਇਹਨਾਂ ਦਾ ਮਾਹੌਲ ਹੀ ਜਿੱਦਾਂ ਫੈਮਿਲੀ ਦਾ ਰਿਲੇਸ਼ਨ ਹੁੰਦਾ ਵੀ ਇਹਨਾਂ ਦੀ ਫੈਮਿਲੀ 'ਚ ਫਾਦਰ ਸਾਹਿਬ ਗਾਉਂਦੇ ਸੀ, ਇਹ ਵੀ ਬੇਟਾ ਵੀ ਗਾਉਂਦਾ, ਇੱਦਾਂ ਦਾ ਸਿਸਟਮ ਸੀ ਆਪਣਾ।
ਫਾਦਰ ਸਾਹਿਬ ਵੀ ਗਾਉਂਦੇ ਰਹੇ?
ਹਾਂਜੀ।
ਭਾਜੀ, ਕੀ ਕੀ ਸੁਣਾ ਸਕਦੇ ਤੁਸੀਂ ਤੇ ਕੀ ਗਾਉਂਦੇ ਹੋ ਜ਼ਿਆਦਾ?
ਜ਼ਿਆਦਾ ਆਪਣਾ ਸ਼ੌਂਕ ਜਿੱਦਾਂ ਅੱਛੀ ਅੱਛੀਆਂ ਚੀਜ਼ਾਂ ਸੁਣਨ ਦਾ, ਗਾਉਣ ਦਾ। ਬਟਾਲਵੀ ਸਾਹਿਬ ਹੋ ਗਏ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਪਾਤਰ, ਅੱਛੀਆਂ ਅੱਛੀਆਂ ਰਚਨਾ ਸੁਣਨ ਦਾ ਸ਼ੌਂਕ ਹੈ ਅਤੇ ਗਾਉਣ ਦਾ ਸ਼ੌਂਕ ਹੈ।
ਦੇਖਿਆ ਜਾਏ ਤੇ ਸੰਗੀਤ ਸਿੱਖਣਾ ਤੇ ਸਿੱਖਿਆ ਵੀ ਕਿਸੇ ਤੋਂ ਕਿ ਨਹੀਂ ਸਿੱਖਿਆ?
ਨਹੀਂ, ਸਿੱਖ ਕੇ ਪ੍ਰੋਪਰ ਹੀ ਪਹਿਲੋਂ ਸਿੱਖਿਆ, ਸ਼ਾਸਤਰੀ ਸੰਗੀਤ ਦੀ ਸਿੱਖਿਆ ਲਈ ਆਪਾਂ। ਮੇਰੇ ਉਸਤਾਦ ਜੀ ਨੇ, ਉਸਤਾਦ ਜਗਜੀਤ ਸਿੰਘ ਮਹਿਤੇ ਤੋਂ।
ਗੀਤ ਸਿੱਖੇ ਕਿ ਕੋਈ ਗੁਰਬਾਣੀ ਵਗੈਰਾ?
ਹਾਂ, ਗੁਰਬਾਣੀ ਵੀ ਸਿੱਖੀ, ਗੀਤ, ਗਜ਼ਲ, ਕਵਾਲੀ। ਇਹ ਸੰਗੀਤ ਦਾ ਸ਼ੈਲੀ ਇਸ ਤਰ੍ਹਾਂ ਦੀ ਸ਼ੈਲੀ ਹੈ ਵੀ ਸੰਗੀਤ ਜਦੋਂ ਸਿੱਖਦੇ ਹਾਂ, ਇਹ ਕਿਤਾਬ ਦੀ ਤਰ੍ਹਾਂ ਹੈ। ਮੰਨ ਲਓ ਵੀ ਪੰਜਾਬੀ ਦੀ ਅਸੀਂ ਪੰਜਾਬੀ ਸਿੱਖਦੇ ਹਾਂ ਅਤੇ ਪੰਜਾਬੀ ਤੋਂ ਬਾਅਦ ਆਪਾਂ ਕੋਈ ਵੀ ਕਿਤਾਬ ਪੜ੍ਹ ਸਕਦੇ। ਸੰਗੀਤ, ਸ਼ਾਸਤਰੀ ਸੰਗੀਤ ਐਸਾ ਸੰਗੀਤ ਹੈ ਵੀ ਕੋਈ ਵੀ ਜਦੋਂ ਅਸੀਂ ਸਿੱਖ ਲੈਂਦੇ, ਫਿਰ ਕੋਈ ਵੀ ਚੀਜ਼ ਗਾ ਸਕਦੇ, ਗੁਰਬਾਣੀ ਗਾ ਸਕਦੇ ਹਾਂ, ਹਿੰਦੀ ਗਾ ਸਕਦੇ, ਕੁਛ ਵੀ ਗਾ ਸਕਦੇ ਹਾਂ ਆਪਾਂ।
ਪਰਿਵਾਰ ਦੇ ਕਿੱਦਾਂ ਦਾ ਸਹਿਯੋਗ ਸੀ ਤੁਹਾਨੂੰ?
ਪਰਿਵਾਰ ਦਾ ਬਹੁਤ ਸਹਿਯੋਗ ਹੈ, ਪਰਿਵਾਰ ਦੇ ਸਦਕਾ ਹੀ ਹੈ ਸਾਰਾ ਕੁਛ। ਪਰਿਵਾਰ ਨੇ ਬੜਾ ਸਹਿਯੋਗ ਦਿੱਤਾ, ਉਹਨਾਂ ਦੇ ਸਦਕੇ ਹੀ ਹੈ।
ਕਦੀ ਇੱਦਾਂ ਵੀ ਹੋਇਆ ਕਿਤੇ ਪਰਿਵਾਰ ਦੇ ਨਾਲ ਗਏ ਹੋ ਤੇ ਉੱਥੇ ਕਿਹਾ ਹੋਵੇ ਸਾਨੂੰ ਕੋਈ ਸੁਣਾਓ ਕੋਈ?
ਹਾਂਜੀ, ਇੱਦਾਂ ਹੁੰਦਾ ਰਹਿੰਦਾ ਅਕਸਰ। ਕੋਈ ਨਾ ਕੋਈ ਨਾ ਕੋਈ।
ਵਾਕਿਆ ਬਤਾ।
ਇੱਕ ਵਾਰ ਦਾ ਵਾਕਿਆ ਸੀ ਵੀ ਮੈਂ ਭਾਬੀ ਹੁਣਾਂ ਨਾਲ ਗਿਆ, ਉਹਨਾਂ ਦੀ ਫੈਮਿਲੀ 'ਚ ਜਾਗਰਣ ਸੀ, ਕਾਫੀ ਟਾਈਮ ਪੁਰਾਣੀ ਗੱਲ ਆ, ਸਕੂਲ ਟਾਈਮ ਦੀ। ਅਤੇ ਉਹਨਾਂ ਨੇ ਬਸ ਮੈਨੂੰ ਕਹਿ ਤਾ ਵੀ ਪਤਾ ਵੀ ਨਹੀਂ ਸੀ ਮੈਨੂੰ ਅਚਨਚੇਤ ਵੀ ਆਹ ਕੰਮ ਹੋਣਾ। ਉਹਨਾਂ ਕਿਹਾ ਵੀ ਕੁਛ ਗਾਉਣਾ, ਔਨ the spot ਹੀ ਸਾਰਾ ਕੁਛ ਗਾਇਆ। ਚਲੋ ਮਾਲਕ ਦੀ ਕਿਰਪਾ ਨਾਲ ਬੜਾ ਵਧੀਆ ਸਹਿਯੋਗ ਮਿਲਿਆ।
ਕਿੱਥੋਂ ਤੱਕ ਗਾਣਾ ਚਾਹੁੰਦੇ, ਜਾਣਾ ਚਾਹੁੰਦੇ ਤੁਸੀਂ ਕਿ ਸੁਪਨਾ ਮੇਰਾ ਹੈ ਫਲਾਣੇ ਐਕਟਰ ਨੂੰ ਮੋਟੀਵੇਸ਼ਨ ਨੂੰ ਕਿੱਦਾਂ ਲੱਗਾ, ਕਿਹਦੇ ਵੱਲ ਦੇਖ ਕੇ ਮਤਲਬ ਬਣਨਾ ਚਾਹੁੰਦੇ ਤੁਸੀਂ ਇਹ ਚੀਜ਼ਾਂ?
ਨਾ, ਮੈਂ ਮੋਟਿਵ ਮੇਰਾ ਇਹ ਵੀ ਮੈਂ ਅੱਛੇ ਸਰੋਤਿਆਂ 'ਚ ਗਿਣਿਆ ਜਾਵਾਂ, ਜਿਵੇਂ ਸਰਤਾਜ ਜੀ ਹੋ ਗਏ, ਵੀਰ ਸਿੰਘ ਹੋ ਗਏ, ਸੁਲਝਾ ਜਿਹਾ ਮੈਟਰ ਆਪਣਾ ਸਾਰਾ, ਉਹਨਾਂ ਦੀ ਤਰ੍ਹਾਂ ਆਪਾਂ ਵੀ ਥੋੜ੍ਹੇ ਦੁਨੀਆ 'ਚ ਪ੍ਰੇਮ ਭਾਵਨਾ। ਇਹ
ਕੀ ਤੁਹਾਨੂੰ ਉਹਨਾਂ ਦਾ ਚੰਗਾ ਲੱਗਾ?
ਉਹਨਾਂ ਦੀ ਸ਼ਾਇਰੀ ਸਾਫ਼ ਸੁਥਰੀ, ਆਪਾਂ ਫੈਮਿਲੀ 'ਚ ਬਹਿ ਕੇ ਸੁਣ ਸਕਦੇ ਹਾਂ। ਅਤੇ ਇਹੀ ਅੱਜ ਕੱਲ੍ਹ ਦਾ ਮਾਹੌਲ ਆ ਵੀ ਜਿਹੜੀ ਚੀਜ਼ ਆਪਾਂ ਫੈਮਿਲੀ ਨਾਲ ਸੁਣ ਸਕੀਏ ਉਹ ਬੈਸਟ ਹੈ ਜੀ।
ਲੇਖਕ ਕਿਹੜਾ ਤੁਹਾਨੂੰ ਚੰਗਾ ਲੱਗਦਾ?
ਲੇਖਕ ਮੈਨੂੰ ਸ਼ਿਵ ਕੁਮਾਰ ਬਟਾਲਵੀ।
ਉਸ ਤੋਂ ਬਾਅਦ?
ਇਸ ਤੋਂ ਇਲਾਵਾ ਸੁਰਜੀਤ ਪਾਤਰ, ਕੁਛ ਟੱਚ ਅਪ ਉਹਨਾਂ ਨਾਲ, ਵੈਸੇ ਵੀ ਰਚਨਾ ਉਹਨਾਂ ਦੀ ਬਹੁਤ ਅੱਛੀਆਂ ਨੇ।
ਲੱਗਦਾ ਕਿ ਜੋ ਇਹਨਾਂ ਨੇ ਲਿਖਿਆ ਉਹ ਸੱਚ ਹੁੰਦਾ ਸੀ? ਸੱਚੀ ਕਹਾਣੀ ਹੈ।
ਸਹੀ ਗੱਲ ਆ ਜੀ। ਵੈਸੇ ਤਾਂ ਜੇ ਜਿਹੜਾ ਬੰਦਾ ਇਸ ਚੀਜ਼ ਨੂੰ ਪ੍ਰੇਮ ਕਰਦਾ, ਫੀਲ ਕਰਦਾ, ਉਹਨੂੰ ਤਾਂ ਦਿਖਦਾ ਜੀ ਸਾਰਾ ਕੁਛ ਉਹ ਇਹ।
ਕੀ ਕਹਿਣਾ ਚਾਹੁੰਦੇ ਅੱਜ ਦੇ ਵਿੱਚ? ਜਿਸ ਤਰ੍ਹਾਂ ਅੱਜ ਕੱਲ੍ਹ ਗਾਣੇ ਸੁਣਨ ਵਾਲੇ ਨਹੀਂ ਆ ਸਕਦੇ।
ਹਾਂ, ਨਹੀਂ, ਮੇਰਾ ਤਾਂ ਮੈਸੇਜ ਇਹੋ ਹੀ ਆ ਵੀ ਚਲੋ ਚੀਜ਼ਾਂ ਉਹੋ ਜਿਹੀਆਂ ਪ੍ਰਮੋਟ ਹੋਣੀਆਂ ਚਾਹੀਦੀਆਂ ਵੀ ਜਿਹੜੀਆਂ ਘਰ ਬਹਿ ਕੇ ਸੁਣੀਆਂ ਜਾਣ ਆਪਣੇ ਪਰਿਵਾਰ, ਕੱਲ੍ਹ ਨੂੰ ਸਾਡੇ ਬੱਚੇ ਵੀ ਸੁਣਨ ਅਤੇ ਉਹ ਵੀ ਪ੍ਰਾਊਡ ਫੀਲ ਕਰਨ ਵੀ ਕੁਛ ਚੰਗਾ ਕੰਮ ਕੀਤਾ। ਉਹ ਆ ਜਿਹੜੀ ਕਿਸੇ ਨੂੰ ਸਿੱਖਿਆ ਮਿਲੇ, ਜਿਹੜੇ ਗਾਣੇ 'ਚੋਂ ਕੋਈ ਸਾਨੂੰ ਮਿਲਦਾ ਹੀ ਨਹੀਂ ਕੁਛ, ਉਹਦਾ ਗਾਣਾ ਗਾਉਣ ਦਾ ਕੋਈ ਮੋਟਿਵ ਨਹੀਂ।
ਮੇਰਾ ਨਾਮ ਬਾਬਾ ਪ੍ਰਿਥੀਪਾਲ ਸਿੰਘ ਹੈ ਜੀ।
ਬਾਪੂ ਜੀ, ਬੇਟੇ ਨੂੰ ਸ਼ੌਂਕ ਕਿੱਥੋਂ ਪਿਆ ਜੀ?
ਇਹ ਬਚਪਨ ਤੋਂ ਹੀ ਨਾ ਅਸੀਂ ਵੀ ਕਰਦੇ ਹੁੰਦੇ ਸੀ ਪਹਿਲਾਂ ਗਾਉਣ ਦਾ ਕੰਮ।
ਅੱਛਾ ਜੀ।
ਹਾਂਜੀ, ਤੇ ਸਾਡੇ ਜਿਹੜੇ ਪਾਏ ਪੂਰਨ ਚੱਲਣ ਡਿਆ ਹੁਣ ਬੜਾ।
ਸਿੱਖਿਆ ਤੁਹਾਡੇ ਕੋਲ ਇਹਨਾਂ ਨੇ?
ਸਿੱਖਿਆ ਤੇ ਹੋਰ ਇਹਦੇ ਮਤਲਬ ਜਿਹੜੇ ਉਸਤਾਦ ਨੇ, ਮੇਰੇ ਕੋਲ ਸਿੱਖਿਆ ਨਹੀਂ, ਮੇਰੇ ਕੋਲ ਤਾਂ ਵੇਖਿਆ ਹੀ ਹਰ ਵਾਰ। ਮੈਨੂੰ ਗਾਉਂਦਾ ਕਿ ਆਪਣਾ ਬੱਚਾ ਨਹੀਂ ਆਪਣੇ ਕੋਲ ਬਣ ਸਕਦਾ ਇੱਦਾਂ। ਸਾਡੇ ਕੋਲ ਵੇਖਦਾ ਰਿਹਾ, ਸਾਡੇ ਕੋਲ ਡੈਡੀ ਹੋਰੀ ਮੇਰੇ ਕੀ ਕਰਦੇ ਨੇ, ਕਿੱਦਾਂ ਸਟੇਟਸ ਸਟੈਂਡ ਕਰਦੇ ਨੇ। ਮੈਂ ਤੁਹਾਡੇ ਵੇਖ ਕੇ ਇੱਦਾਂ ਮੈਨੂੰ ਸ਼ੌਂਕ ਜਿਹਾ ਪੈਦਾ ਹੋ ਗਿਆ। ਸ਼ੌਂਕ ਵੀ ਇਹਦਾ ਇੰਨਾ ਵਾ ਵੀ ਰਾਤ 12-12 ਵਜੇ ਤਾਂ ਰਿਆਜ਼ ਕਰਦਾ ਹੁੰਦਾ ਸੀ।
ਅੱਛਾ ਜੀ।
ਜਿਉਂ ਸ਼ਾਮੀ ਲੱਗਣਾ, ਇਸ ਕੋਲ ਆਵਾਜ਼ਾਂ ਮਾਰ, ਰੋਟੀ ਖਾ ਲਾ, ਰੋਟੀ ਖਾ ਲਾ, ਰੋਟੀ ਦਾ ਚੇਤਾ ਭੁੱਲ ਜਾਣਾ ਬਸ। ਬਹੁਤ ਵਧੀਆ ਲੱਗਣਾ ਜੀ, ਬਚਪਨ ਤੋਂ ਲੱਗੀ ਲੱਗਣੀ ਇਹਨੂੰ ਗਾਉਣ ਦੀ।
ਤੁਸੀਂ ਸੋਚਿਆ ਸੀ ਬੇਟਾ ਗਾਉਣ ਵਾਲੇ ਪਾਸੇ ਜਾਏਗਾ, ਕੁਛ ਹੋਰ ਸੋਚਿਆ ਸੀ?
ਇਹ ਮਨ ਦੀ ਸੋਚ ਨਹੀਂ ਕੋਈ ਇਹਦੀ, ਇਹ ਕੁਦਰਤੀ ਗੱਲ ਹੁੰਦੀ ਹੈ ਜੀ। ਇਹ ਸੰਗੀਤ ਇਹਦਾ ਰੂਹ ਦੀ ਖੁਰਾਕ ਹੁੰਦੀ ਹੈ ਅਤੇ ਅੰਦਰੋਂ ਉੱਠਦੀ ਗੱਲ ਹੈ। ਜਦੋਂ ਗਾਉਂਦਾ ਸੰਗੀਤ ਸੁਣਦਾ ਤਾਂ ਮਨ 'ਚ ਖੁਸ਼ੀ ਹੋ ਜਾਂਦੀ ਹੈ, ਬੱਲੇ ਬਹੁਤ ਸੋਹਣਾ ਵਧੀਆ ਮੁੰਡਾ ਗਾਉਣ ਡਿਆ ਜੀ। 2022 'ਚ ਇਹਦਾ ਇੱਕ ਨਾ ਇਹਦਾ ਸ਼ਬਦ ਇੱਕ ਆਇਆ ਸੀ, ਸਿਮਰ ਮਨਾ ਰਾਮ ਨਾਮ ਚਿਤਾਰੇ, 2022। ਸ਼ਿਵ ਕੁਮਾਰ ਬਟਾਲਵੀ ਦੇ ਜਨਮ ਦਿਨ 'ਤੇ ਇਹਨੇ ਇੱਕ ਹੋਰ ਗਜ਼ਲ ਬੋਲੀ ਹੈ। ਉਹਨਾਂ ਸਾਡਾ ਜਿਹੜਾ ਰੂਹ ਬਾਗੋ ਬਾਗ ਹੋ ਗਿਆ ਵੀ ਬਹੁਤ ਸੋਹਣੀ ਗਜ਼ਲ ਬੋਲੀ ਹੈ ਇਹਨੇ।
ਪਰਿਵਾਰ 'ਚ ਕਿੰਨੀ ਕੁ ਖੁਸ਼ੀ ਹੁੰਦੀ ਜਦੋਂ?
ਪਰਿਵਾਰ ਵਿੱਚੋਂ ਜਦੋਂ ਬੱਚਾ ਤਰੱਕੀ ਕਰਦਾ ਨਾ, ਤੇ ਮਾਂ ਪਿਓ ਦੀ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ। ਉਹ ਦੱਸ ਨਹੀਂ ਸਕਦੇ ਅਸੀਂ ਲਫ਼ਜ਼ਾਂ ਰਾਹੀਂ ਵੀ ਕਿਹੜੀ ਕਿਹੜੀ ਗੱਲ ਬੋਲੀ ਅਸੀਂ, ਕਿਹੜੀ ਕਿਹੜੀ ਦੱਸੀ। ਬਹੁਤ ਮਨ 'ਚ ਖੁਸ਼ੀ ਹੁੰਦੀ ਹੈ ਵੀ ਚਲੋ ਬੱਚਾ ਤਰੱਕੀ ਕਰਨ ਡਿਆ, ਚੰਗੇ ਪਾਸੇ ਲੱਗਾ, ਨਾਲੇ ਸੰਗੀਤ ਵਿੱਚ ਲੱਗਾ। ਸੰਗੀਤ ਇੱਕ ਰੂਹ ਦੀ ਖੁਰਾਕ ਹੈ। ਜਿਹੜਾ ਵੀ ਬੰਦਾ ਸੰਗੀਤ ਨੂੰ ਸੁਣਦਾ ਨਾ, ਉਹ ਤਾਂ ਬਾਗੋ ਬਾਗ ਹੋ ਜਾਂਦਾ। ਤੁਹਾਨੂੰ ਪਤਾ ਹੀ ਹੈ ਵੀ ਸੰਗੀਤ ਇੱਕ ਇਹੋ ਜਿਹੀ ਚੀਜ਼ ਹੈ, ਬੰਦਾ ਜਿੰਨਾ ਮਰਜ਼ੀ ਉਦਾਸ ਹੋਏ, ਕੋਈ ਸ਼ਬਦ ਸੁਣ ਲਏ, ਗੀਤ ਸੁਣ ਲਏ, ਮਨ 'ਚ ਖੁਸ਼ੀ ਵੱਧ ਜਾਂਦੀ ਬੰਦੇ ਦੀ। ਅਤੇ ਸਾਨੂੰ ਬੜੀ ਖੁਸ਼ੀ ਹੋਣ ਡਈ, ਬੱਚਾ ਸਾਡਾ ਚੰਗਾ ਵੀ ਚੰਗੇ ਕੰਮ ਕਰਦੇ ਆ। ਜਿਹੜੀ ਲਲਤ ਹੁਣ ਚੱਲ ਰਹੀ, ਦੁਨੀਆ ਚੱਲਣ ਡਈ, ਹੁਣ ਵੇਖੋ ਤੁਹਾਡੇ ਸਾਹਮਣੇ, ਨਾ ਖਾਣ ਵਾਲੇ ਲਾਗੇ ਸਾਡੀ ਰੋਟੀ ਕਿਸੇ ਨਾਲ, ਆਪਣੇ ਕੰਮ ਨਾਲ ਵਿਹਾਰ ਬਸ ਇਹਨਾਂ ਨੂੰ। 24 ਘੰਟੇ ਬਾਅਦ ਗੀਤ ਨਾਲ ਲੱਗਾ ਹੁੰਦਾ ਵਾ, ਆਪਣੇ ਰਿਆਜ਼ ਕਰਦਾ ਰਹਿੰਦਾ।